ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Panchayati ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਦੂਸਰੇ ਪਾਸੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਪੰਜਾਬ ਸਰਕਾਰ ਤੇ ਸ਼ਿਕੰਜਾ ਕੱਸ ਦਿੱਤਾ ਹੈ Panchayati ਚੋਣਾਂ ਨੂੰ ਲੈ ਕੇ। Panchayati ਚੋਣਾਂ, ਪੰਜਾਬ ਸਰਕਾਰ ਨੇ ਤਾਂ ਇਹ ਪੰਜਾਬ ਦੇ ਲੋਕਾਂ ਅਤੇ ਪਿੰਡਾਂ ਨਾਲ ਵਾਅਦਾ ਕੀਤਾ ਹੈ ਕਿ ਹਰ ਹਾਲਤ ਵਿੱਚ 15 ਅਕਤੂਬਰ ਨੂੰ ਜਿਹੜੀਆਂ Panchayati ਚੋਣਾਂ ਜਿਹੜੀਆਂ ਨੇਪਰੇ ਚਾੜ੍ਹ ਦਿੱਤੀਆਂ ਜਾਣਗੀਆਂ। ਪੰਜਾਬ ਦੇ ਵਿੱਚੋਂ 6 ਪਿੰਡ ਅਜਿਹੇ ਨੇ ਜਿੱਥੇ 15 ਅਕਤੂਬਰ ਨੂੰ Panchayati ਚੋਣਾਂ ਨਹੀਂ ਹੋਣਗੀਆਂ। ਬਾਕੀ ਲਗਭਗ 13,000 ਤੋਂ ਪਲੱਸ ਪਿੰਡ ਨੇ, ਲੇਕਿਨ ਉਸ ਤੋਂ ਪਹਿਲਾਂ 5 ਪਟੀਸ਼ਨਾਂ ਦਾਇਰ ਹੋ ਚੁੱਕੀਆਂ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਰਾਖਵੇਂਕਰਨ ਨੂੰ ਲੈ ਕੇ। ਰਾਖਵੇਂਕਰਨ ਨੂੰ ਲੈ ਕੇ ਜਿਹੜਾ ਬਿੱਲ ਪੰਜਾਬ ਸਰਕਾਰ ਨੇ ਪਾਸ ਕੀਤਾ ਹੈ, ਉਹ ਪਿੰਡਾਂ ਦੇ ਵਿੱਚ ਉਹ ਲਿਸਟਾਂ ਹਾਲੇ ਨਹੀਂ ਪਹੁੰਚੀਆਂ, ਨਾ ਹੀ ਬੀਡੀਪੀਓ ਕੋਲੋਂ, ਸੀਡੀਪੀਓ ਕੋਲੋਂ, ਨਾ ਐਸਡੀਐਮ ਕੋਲੋਂ। ਇਸ ਨੂੰ ਲੈ ਕੇ ਜਿਨ੍ਹਾਂ ਦਾ ਰਾਖਵਾਂਕਰਨ ਹੈ ਐਸਸੀ, ਬੀਸੀ ਅਤੇ ਆਰਓ ਦਾ, ਪੰਜ ਹਲਕੇ, ਯਾਨੀ ਕਿ ਪੰਜਾਬ ਦੇ ਪੰਜ ਅਲੱਗ-ਅਲੱਗ ਪਿੰਡਾਂ ਵਿੱਚੋਂ ਪੰਜ ਵਿਅਕਤੀਆਂ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਦਿੱਤੀ ਹੈ ਪੰਜਾਬ ਸਰਕਾਰ ਨੂੰ। ਲੇਕਿਨ ਉਧਰ ਇੱਕ ਪਾਸੇ ਵੱਡਾ ਜਿਹੜਾ ਹੁਕਮ ਦੇ ਦਿੱਤਾ ਗਿਆ ਹੈ, ਇੱਕ ਨੋਟੀਫਿਕੇਸ਼ਨ, ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ, ਯਾਨੀ ਕਿ 3 ਅਕਤੂਬਰ ਨੂੰ ਹਰ ਹਾਲਤ ਵਿੱਚ ਰਾਖਵੇਂਕਰਨ ਦੀਆਂ ਲਿਸਟਾਂ ਨੇ ਉਹ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪਹੁੰਚ ਜਾਣੀਆਂ ਚਾਹੀਦੀਆਂ ਨੇ, ਤਾਂ ਕਿ ਪੰਜਾਬ ਦੇ ਸਾਰੇ ਪਿੰਡਾਂ ਨੂੰ ਪਤਾ ਲੱਗ ਸਕੇ ਕਿ ਕਿਹੜੇ ਪਿੰਡ ਦੇ ਵਿੱਚ ਰਾਖਵਾਂਕਰਨ ਹੈ, ਮਹਿਲਾ ਹੈ, ਐਸਸੀ ਹੈ, ਬੀਸੀ ਹੈ ਜਾਂ ਐਸਟੀ ਹੈ। ਯਾਨੀ ਕਿ ਸਰਕਾਰ ਇੱਥੇ ਨਿਕੰਮੀ ਸਾਬਤ ਅਤੇ ਬੇਨਿਜ਼ਮੀਆਂ ਵੋਟਾਂ ਕਰਾ ਰਹੀ ਹੈ। ਇਸ ਗੱਲ ਦਾ ਖੁਲਾਸਾ ਤਾਂ ਬਿਕਰਮਜੀਤ ਸਿੰਘ ਮਜੀਠੀਆ ਨੇ ਕੀਤਾ ਸੀ। ਦੂਸਰੇ ਪਾਸੇ ਐਨਓਸੀ ਨਹੀਂ ਮਿਲ ਰਹੀਆਂ, ਚੁੱਲ੍ਹਾ ਟੈਕਸ ਨਹੀਂ ਮਿਲ ਰਹੀਆਂ। ਜਿਹੜੇ ਦੂਜੀਆਂ ਪਾਰਟੀਆਂ ਨੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਵਾਲੇ ਤਾਂ ਦਫ਼ਤਰਾਂ ਦੇ ਵਿੱਚ ਵੜਨ ਨਹੀਂ ਦਿੱਤੇ ਜਾ ਰਹੇ। ਦੱਸੇ ਕਿ ਆਮ ਆਦਮੀ ਪਾਰਟੀ ਰਵਾਇਤੀ ਪਾਰਟੀਆਂ ਵਾਂਗੂ ਕਰ ਰਹੀ ਹੈ, ਜਿਵੇਂ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਵਾਲੇ ਕਰਦੇ ਸੀ। ਇੱਧਰ ਪੰਜ ਵਿਅਕਤੀਆਂ ਨੇ ਪੰਜਾਬ ਦੇ ਅਲੱਗ-ਅਲੱਗ ਪਿੰਡਾਂ ਤੋਂ ਪੰਜਾਬ ਸਰਕਾਰ ਦੇ ਵਿਰੁੱਧ ਪਟੀਸ਼ਨ ਦਾਇਰ ਕਰ ਦਿੱਤੀ ਹੈ ਰਾਖਵੇਂਕਰਨ ਨੂੰ ਲੈ ਕੇ। ਉਹਨਾਂ ਪਿੰਡਾਂ ਦੇ ਵਿੱਚ ਹਾਲੇ ਤੱਕ ਵੀ ਪਤਾ ਨਹੀਂ ਲੱਗ ਰਿਹਾ ਕਿ ਸੀਟ ਰਾਖਵੇਂਕਰਨ ਦੀ ਆਈ ਹੈ, ਜਨਰਲ ਦੀ ਆਈ ਹੈ, ਐਸਸੀ ਦੀ ਆਈ, ਬੀਸੀ ਦੀ ਆਈ, ਐਸਸੀ ਆਰਓ ਦੀ ਆਈ ਹੈ ਜਾਂ ਮਹਿਲਾ ਦੀ ਆਈ ਹੈ। ਦੱਸ ਦਈਏ ਕਿ ਇਸ ਨੂੰ ਲੈ ਕੇ ਪੰਜਾਬ ਦੇ ਲੋਕ ਪੂਰੀ ਤਰ੍ਹਾਂ ਭੰਬਲ ਭੂਸੇ ਵਿੱਚ ਪਏ ਹੋਏ ਨੇ। ਦੱਸ ਦਈਏ ਕਿ 3 ਜਿਹੜੀ ਅਕਤੂਬਰ ਹੈ, ਨੋਟਿਸ ਜਾਰੀ ਕਰ ਦਿੱਤਾ ਹੈ ਪੰਜਾਬ ਸਰਕਾਰ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ। ਉਹ ਲਿਸਟਾਂ ਜਿਹੜੀਆਂ ਨੇ ਜੱਜ ਦੇ ਬੈਂਚ ਉੱਤੇ 3 ਅਕਤੂਬਰ ਨੂੰ ਪਹੁੰਚ ਜਾਣੀਆਂ ਚਾਹੀਦੀਆਂ ਨੇ। ਧੰਨਵਾਦ।